ਬਾਹਰਲੇ ਬੇਸ਼ੱਕ ਤੁਹਾਨੂੰ ਨਹੀਂ ਦੱਸਦੇ ਹੋਣਗੇ, ਪਰ ਅਸੀਂ ਦੱਸ ਦਿੰਦੇ ਇਸ ਤੱਕ ਬੰਦੇ ਆਪਣੇ ਸਾਰੇ ਜਿਹਨੂੰ ਆਪਾਂ ਘਟੀਆ ਕੰਮ ਗਿਣ ਲੈਂਦੇ, ਉਹ ਵੀ ਕਰਦੇ ਆ, ਟੋਇਲਟਾਂ ਤੱਕ ਸਾਫ਼ ਕਰਦੇ ਆ।
ਬਾਕੀ ਕਿਸੇ ਨੂੰ ਜੱਜ ਨਾ ਕਰਿਆ ਕਰੋ ਵੀ ਹਾਏ ਫਲਾਨਾ ਚੰਗਾ ਨਹੀਂ, ਫਲਾਨਾ ਮਾੜਾ।
ਆਪਣੇ ਆਪਣੇ ਆਪਾਂ ਆਪਾਂ ਦੇਖਦੇ ਕੰਮ ਛੋਟਾ ਵੱਡਾ।
ਜਿਹੜੇ ਜੀ ਨੂੰ ਰੱਬ ਨੇ ਲਿਜਾਣਾ ਆ, ਜਦੋਂ ਕਹਿੰਦੇ ਹੁੰਦੇ ਉਹਦਾ ਸਮਾਂ ਪੂਰਾ ਹੋ ਗਿਆ, ਉਹ ਸਵਾਸ ਛੱਡਣੇ ਹੀ ਪੈਂਦੇ ਆ ਹਨਾ, ਤੇ ਤਕੜੇ ਹੋਣ ਦੀ ਲੋੜ ਹੁੰਦੀ ਆ।
ਕਹਿੰਦੇ ਕਿੱਥੇ ਆ ਗਏ, ਕਿੱਥੇ ਆ ਗਏ, ਕਿੱਥੇ ਆ ਗਏ ਕਹਿੰਦੇ।
ਹਾਂਜੀ, ਨਹੀਂ ਪਤਾ।
ਤੈਨੂੰ ਪਤਾ ਨਹੀਂ ਕਿੱਥੇ ਆ ਗਏ?
ਨਹੀਂ ਨਹੀਂ।
ਉਹ ਦੇ ਉਹ ਉਧਰ ਪਿੱਛੇ ਦੇਖੋ ਧਿਆਨ ਨਾਲ ਵੀਡੀਓ ਦੇਖਣ ਵਾਲੇ, ਉਹ ਦੇ ਜੁੱਤੀਆਂ ਦੀ ਦੁਕਾਨ ਹੈ, ਉੱਥੇ ਭੱਜੀ ਫਿਰਦੇ, ਦੁਕਾਨ ਬੰਦ ਹੈ। ਮੈਂ ਕਿਹਾ ਵੀ ਬੰਦ ਨਹੀਂ, ਮੈਂ ਦੇਖਣੀ ਦੇਖਣੀ ਹੈ, ਬੰਦ ਆ ਖੁੱਲੀ ਆ। ਹਾਂ ਆਹ ਤੇ ਭੱਜੀ ਆਉਂਦੀ, ਹੁਣ ਵੀ ਪਤਾ ਆ ਬੰਦ ਆ, ਬਾਹਰੋਂ ਦਿਸ ਪੈਂਦਾ। ਹਾਂ ਹੋ ਗਈ ਤਸੱਲੀ ਹੈ?
ਬੰਦ ਬੰਦ ਆ ਤਾਂ ਸਾਡੇ ਤੇ ਨਹੀਂ ਖੁੱਲਦੀ ਆ।
ਤੇ ਜਦੋਂ ਮੈਂ ਕਿਹਾ ਬੰਦ ਆ
ਤੇ ਫਿਰ ਕੀ ਹੋ ਗਿਆ ਜੇ ਮੈਂ ਦੇਖਣ ਚੱਲ ਗਈ।
ਹੈ, ਉਦੋਂ ਨਹੀਂ ਉਦੋਂ ਨਹੀਂ ਗੱਲ ਮੰਨੀ।
ਮੈਂ ਕਿਹਾ ਦੇਖ ਲਈਏ, ਇਹ ਚ ਬੂਟ ਸੋਹਣੇ ਹੁੰਦੇ ਤੇ ਪ੍ਰਾਈਸ ਰੀਜ਼ਨੇਬਲ।
ਪਹਿਲਾਂ ਪੁੱਛ ਵੀਡੀਓ ਕਿਉਂ ਨਹੀਂ ਸ਼ੇਅਰ ਕਰਦੇ?
ਹਾਂ, ਵੀਡੀਓ ਵੀ ਨਹੀਂ ਸ਼ੇਅਰ ਕਰਦੇ ਵੀ।
ਹੁਣ ਸਾਡੀਆਂ ਚੰਗੀਆਂ ਲੱਗਣੋਂ ਹਟ ਗਈਆਂ ਵੀਡੀਓ, ਹੁਣ ਅਸੀਂ ਚੰਗੇ ਨਹੀਂ ਲੱਗਦੇ।
ਹੁਣ ਅਸੀਂ ਤੁਹਾਨੂੰ ਚੰਗੇ ਲੱਗਣੋਂ ਹਟ ਗਏ। ਹਾਂ, ਹੁਣ ਅਸੀਂ ਚੰਗੇ ਨਹੀਂ ਲੱਗਦੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਅਸੀਂ ਆਏ ਹੈਗੇ ਆ ਆਪਣੇ ਪੁਰਾਣੇ ਪਿੰਡ ਮੋਂਤੀਬੈਲੋ, ਹਨਾ ਨਵਰਾਜ?
ਹਾਂਜੀ, ਮੋਟਰਬੈਲੋ ਕਿੱਥੇ?
ਅੱਜ
ਮੋਟਰਬੈਲੋ।
ਮੋਂਤੀਬੈਲੋ ਕੁਝ ਮਿਲਦਾ ਇੱਥੇ? ਪਤਾ ਨਹੀਂ ਇੱਥੇ ਕੁਝ ਨਹੀਂ ਮਿਲਦਾ ਨਾ ਖਾਣ ਖੂਣ ਵਾਲਾ।
ਮਿਲਦਾ ਮਿਲਦਾ ਮੋਂਟੀਬੈਲੋ ਕੀ ਮਿਲਦਾ ਖਾਣ ਵਾਲਾ?
Um, ice cream, gelato, gelato.
ਮੋਂਟੀਬੈਲੋ ਮਿਲਦੀ ਆ। ਹਾਏ ਤੇ ਗੱਡੀ ਤੇ ਮੋੜੀ ਸੀ ਤਾਂ ਹਾਏ ਤੇ ਜੇ ਕਿਤੇ ਖੁੱਲ ਜਾਂਦੀ ਤੇ ਬੂਟ ਬਹੁਤ ਸੋਹਣੇ ਬਾਈ ਯਾਰ, ਉਹਦੇ ਸਰਦੀਆਂ ਵਾਲੇ ਬੂਟ ਲੱਗੇ ਹੋਏ ਆ।
ਇਹ ਇਸ ਕਰਕੇ ਗੱਡੀ ਮੋੜੀ, ਮੈਨੂੰ ਕਹਿੰਦੇ ਗੱਡੀ ਹੈ।
ਅੱਗੇ ਦੇ ਸਕੈਚਰਸ ਦੇ ਮੈਂ ਬਾਈਆਂ ਦੇ ਲੈ ਕੇ ਗਈ ਸੀਗੀ।
ਹੁਣ ਜੇ ਹੁਣ ਅੱਛਾ ਹੈ ਨਹੀਂ ਹੁਣ ਹੁਣ ਖੁੱਲਣਾ ਜਾਂ ਅੱਜ ਉਦਾਂ ਬੰਦ ਹੋਊਗੀ ਅੱਜ ਦੇ ਤਾਂ ਨਾ।
ਹੁਣ ਖੁੱਲੇ ਹੀ ਨਹੀਂ ਮੈਨੂੰ। ਮੈਂ ਨਹੀਂ ਨਹੀਂ, ਸੋਮਵਾਰ ਬੰਦ ਹੁੰਦੀ ਸਿਰਫ ਸਵੇਰ ਨੂੰ, ਬਾਕੀ ਦਿਨਾਂ ਚ ਸਾਬਤ ਨੂੰ ਵੀ ਖੁੱਲੀ ਹੁੰਦੀ।
ਹਾਂ ਤੇ ਫੇਰ ਕਿੱਥੇ ਚੱਲ ਗਿਆ
ਕਈ ਵਾਰ ਲੇਟ ਖੋਲਦਾ ਉਹ ਪੰਜ ਸੱਤ ਮਿੰਟ, ਸਾਢੇ ਤਿੰਨ ਹੀ।
ਉਹ ਵਿਚਾਰੇ? ਹੱਟੀ ਵਾਲਾ ਹਿਸਾਬ ਆ ਉਹ, ਜਿੰਨੀ ਕੁ ਚੱਲਦੀ ਉਨੀ ਖੋਲਣੀ ਉਹਨੇ।
ਚੱਲਦੀ ਕਿਉਂ ਨਹੀਂ ਆ, ਵਧੀਆ ਚੱਲਦੀ, ਵਧੀਆ ਚੱਲਦੀ ਆ।
ਹਲ ਫੜ ਫਿਰ।
ਹਾਏ ਤੇ ਪਰ ਇਹਦੇ ਕਰਮਾਂ ਸਾਡੇ ਪੈਸੇ ਨਹੀਂ ਸੀ। ਕੋਈ ਨਹੀਂ, ਮੈਂ ਲੰਗਰੀ ਵੜਦੀ ਆ, ਫਿਰ ਗੇੜਾ ਮਾਰ ਦੇਣਾ, ਏਡੀ ਤੇ ਗੱਲ ਨਹੀਂ ਹੈਗੀ।
ਆਹੋ ਤਾਂ ਅੱਧ ਚ ਉਹਨੇ ਕੰਮ ਕਰਨਾ ਇਹਦਾ, ਗੇੜਾ ਦੇ ਦਿਓ ਕਿਸੇ ਦਿਨ।
ਹਾਂ ਤੇ
ਦੇ ਐਤਵਾਰ ਖੁੱਲੀ ਹੁੰਦੀ ਆ।
ਫਿਰ ਸ਼ਾਮਾਂ ਪਈਆਂ ਹੁੰਦੀਆਂ, ਸਾਬਤ ਨੂੰ ਖੁੱਲੀ ਹੁੰਦੀ ਸਵੇਰ ਨੂੰ।
ਹਾਂ
ਐਤਵਾਰ ਦਾ ਨਹੀਂ ਮੈਨੂੰ ਪਤਾ। ਖੁੱਲ ਤਾਂ ਹੁਣ ਵੀ ਜਾਣੀ ਪੰਜਾਂ ਸੱਤਾਂ ਮਿੰਟਾਂ ਤੱਕ, ਪਰ ਇੰਨਾ ਆਪਣੇ ਤੇ ਸਬਰ ਕਿੱਥੇ ਹੈਨਾ।
ਤੇ ਬਾਕੀ ਸੁਣਾਓ ਹਾਲ ਚਾਲ, ਸਾਰੇ ਜਾਣੇ ਆਪਦਾ ਹਾਲ ਚਾਲ ਜ਼ਰੂਰ ਦੱਸਿਆ ਕਰੋ, ਸਾਡਾ ਤੁਹਾਨੂੰ ਪਤਾ ਲੱਗ ਜਾਂਦਾ ਆ ਤੇ ਕਿੱਥੇ ਕਿੱਥੇ ਤੱਕ ਸਾਡੀਆਂ ਵੀਡੀਓ ਜਾ ਰਹੀਆਂ ਆ, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਆ, ਜ਼ਰੂਰ ਦੱਸਿਆ ਕਰੋ। ਇੰਨਾ ਕੁ ਪਤਾ ਲੱਗ ਜਾਂਦਾ ਸਾਨੂੰ ਵੀ ਹਾਂ ਵੀ ਇਹ ਫਲਾਨੀ ਏਰੀਏ ਦੇ ਵਿੱਚ ਸਾਡੀ ਵੀਡੀਓ ਗਈ ਆ।
ਹਾਂਜੀ, ਅੱਗੇ ਲਿਖ ਕੇ ਕਮੈਂਟ ਕਰਦੇ ਹੁੰਦੇ ਭੈਣ ਭਰਾ ਵੀ ਅਸੀਂ ਤੁਹਾਨੂੰ ਇਸ ਜਗ੍ਹਾ ਤੋਂ ਦੇਖਦੇ ਆ, ਇਸ ਪਿੰਡ ਤੋਂ ਸ਼ਾਇਦ।
ਹਾਂ ਹੁਣ ਥੋੜੀਆਂ ਕੁ ਵੀਡੀਓ ਤੇ ਹੋ ਗਿਆ ਆ ਵੀ ਬਹੁਤ ਘੱਟ ਕਮੈਂਟ ਆਉਂਦੇ ਆ ਤੇ ਸ਼ਾਇਦ ਕੋਈ ਬਿਜ਼ੀ ਹੋ ਗਏ ਜ਼ਿਆਦਾ। ਪਤਾ ਕੀ ਚੱਕਰ ਇੱਕ ਨਾ ਆਪਣੇ ਪੰਜਾਬ ਦੇ ਵਿੱਚ ਕੁਛ ਨਾ ਕੁਛ ਹੋ ਹੀ ਜਾਂਦਾ ਆ ਨਾ। ਪਹਿਲਾਂ ਹੜ੍ਹ ਆ ਗਏ ਤੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੇ ਹੁਣ ਉਹ ਮੁੰਡਾ ਜਿਹੜਾ ਇੱਕ ਛੋਟਾ ਜਿਹਾ ਮਾਰ ਦਿੱਤਾ ਨਾ ਪ੍ਰਵਾਸੀ ਨੇ ਇੱਕ ਨੇ, ਤੇ ਉਹ ਬਹੁਤ ਚੀਜ਼ ਚੱਲੀ ਆ।
ਹਾਂ, ਫਿਰ ਧਿਆਨ ਕਈਆਂ ਦਾ ਉਧਰ ਹੁੰਦਾ ਹਨਾ ਕਿ ਚਲੋ
ਤੇ ਹਾਂ ਨਹੀਂ ਹੁੰਦਾ ਵੀ ਆ, ਜਿਹੜੀ ਚੀਜ਼ ਵੱਲ ਆਪਾਂ ਦੇਖਦੇ ਹੁਣ ਚੱਲ ਅਸੀਂ ਚੱਲ ਆਪਦੀਆਂ ਗੱਲਾਂ ਬਾਤਾਂ ਹੀ ਮਾਰਨੀਆਂ ਹੁੰਦੀਆਂ ਆ, ਪਰ ਉਹ ਚੀਜ਼ਾਂ ਵੱਲ ਧਿਆਨ ਦੇਣਾ ਜ਼ਿਆਦਾ ਜ਼ਰੂਰ ਆ, ਜ਼ਰੂਰਤ ਹੈ ਵੈਸੇ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ।
ਕੀ ਕੀ ਪ੍ਰਮਾਤਮਾ ਸਮੱਤ ਬਖਸ਼ੇ, ਇਹੀ ਕਹਿ ਸਕਦੇ ਆ ਵੀ ਉਹਨਾਂ ਲੋਕਾਂ ਨੂੰ ਪ੍ਰਮਾਤਮਾ ਸਮੱਤ ਬਖਸ਼ੇ।
ਹਾਂ, ਪਤਾ ਕੀ ਗੱਲ ਹੈ, ਚਲੋ ਹੁਣ ਮੈਂ ਗੱਲ ਹੁਣ ਗੱਲ ਤੁਰੀ ਆ, ਇਹ ਗੱਲ ਕਰ ਦਿੰਦੇ। ਜਿੱਦਾਂ ਹੁਣ ਇੱਕ ਰੌਲਾ ਚੱਲਿਆ ਹੋਇਆ ਵੀ ਉਹਨਾਂ ਨੂੰ ਕੱਢੋ ਇੱਥੋਂ, ਮੈਨੂੰ ਨਹੀਂ ਲੱਗਦਾ ਵੀ ਇਦਾਂ ਕੁਝ ਹੱਲ ਹੋਣਾ ਆ, ਕਿਉਂਕਿ ਬਹੁਤ ਮੁਸ਼ਕਲ ਚੀਜ਼ ਆ ਇਹ ਕੱਢਣਾ ਕਿ ਜੇ ਕਹਿ ਦਈਏ ਆਪਾਂ। ਪਤਾ ਕੀ ਗੱਲ ਹੈ, ਆਪਾਂ ਲੋਕਾਂ ਨੂੰ ਕੰਮ ਕਰਨਾ ਪੈਣਾ, ਆਪਣੇ ਲੋਕਾਂ ਦੀ ਸਪੋਰਟ ਕਰਨੀ ਪੈਣੀ ਆ, ਹਨਾ।
ਹੂੰ
ਜੇ ਹੁਣ ਮੰਨ ਲਓ ਜਿੱਥੇ ਰੇਹੜੀਆਂ ਵੀ ਲੱਗੀਆਂ ਹੁੰਦੀਆਂ, ਆਪਣੇ ਬੰਦੇ ਕੋਈ ਚੀਜ਼ ਨਹੀਂ ਲੈਂਦਾ ਹੈਗਾ, ਹਨਾ, ਉਹਨਾਂ ਕੋਲ ਵੱਧ ਲੈਂਦੇ ਆ ਤਾਂ ਅਗਲੇ ਕੰਮ ਕਰਦੇ, ਮਿਹਨਤ ਕਰਦੇ ਆ। ਜਿਹੜੇ ਮਿਹਨਤ ਕਰਦੇ ਆ, ਜਿਹੜੇ ਤਾਂ ਗਲਤ ਕਰਦੇ ਆ ਉਹ ਤਾਂ ਗਲਤ ਹੈਗੇ ਹੈਗੇ ਆ।
ਹੂੰ
ਪਤਾ ਕੀ ਚੱਕਰ, ਆਪਾਂ ਕੰਮ ਕਰਨ ਨੂੰ ਹਟ ਗਏ, ਇਹ ਗੱਲ ਕੋਈ ਮੰਨੇ ਚਾਹੇ ਨਹੀਂ ਮੰਨਦਾ।
ਜਦੋਂ ਆਪਾਂ ਛੱਡ ਦਿੱਤੇ ਤਾਂ ਉਹਨਾਂ ਨੇ ਤਾਂ ਉਹ ਕੰਮ ਕਰਨੇ ਹੀ ਕਰਨੇ ਆ।
ਉਹਨਾਂ ਨੇ ਫੜ ਲਿਆ ਕੰਮ, ਉਹ ਘੱਟ ਰੇਟ ਚ ਲੱਗ ਪਿਆ ਕਰਨ। ਆਪਾਂ ਕੰਮ ਛੱਡੇ ਹੋਏ, ਆਪਾਂ ਨੂੰ ਕੰਮ ਕਰਨਾ ਪੈਣਾ ਤਾਂ ਆਪਣੇ ਬੰਦਿਆਂ ਦੇ ਨਾਲ ਖੜਨਾ ਪੈਣਾ, ਸਪੋਰਟ ਕਰਨੀ ਪੈਣੀ ਆ। ਇਹ ਨਹੀਂ ਹੈਗਾ ਵੀ ਹਾਂ ਜਿਹੜੇ ਕੰਮ ਕਰਦੇ ਆਪਾਂ ਜੇ ਕਹੀਏ ਵੀ ਹਾਂ ਆਪਣੇ ਕੰਮ ਹੀ ਨਹੀਂ ਕਰਦੇ, ਕਰਦੇ ਹੈਗੇ ਆ, ਪਰ ਆਪਾਂ ਸਪੋਰਟ ਨਹੀਂ ਕਰਦੇ ਹੈਗੇ। ਆਪਣਾ ਫਰਜ਼ ਬਣਦਾ ਕਿ ਆਪਾਂ ਸਪੋਰਟ ਕਰੀਏ ਆਪਣੇ ਬੰਦਿਆਂ ਦੀ, ਆਪਣੇ ਆਪ ਫੇਰ ਫਰਕ ਪੈਣਾ ਆ।
ਇਹ ਰੌਲਾ ਸਾਰਿਆਂ ਤੋਂ ਵੱਡਾ ਆ।
ਜਿੰਨੇ ਬੰਦੇ ਕੰਮ ਕਰਦੇ ਆ ਉਹਨਾਂ ਦੀ ਆਪਾਂ ਸਪੋਰਟ ਕਰਾਂਗੇ, ਉਹਨਾਂ ਕੋਲ ਸਮਾਨ ਖਰੀਦਾਂਗੇ, ਗਾਂਹ ਹੋਰ ਵੀ ਲੱਗਣਗੇ ਕੰਮ ਕਰਨ।
ਇਹ ਮੈਂ ਆਪਣੀ ਗੱਲ ਦੱਸਦੀ ਆ, ਜਦੋਂ ਪਿਛਲੇ ਸਾਲ ਮੈਂ ਪੰਜਾਬ ਗਈ ਆ ਤੇ ਅਸੀਂ ਉੱਥੇ ਗੁਰਦੁਆਰਾ ਸਾਹਿਬ ਗਏ ਤੇ ਉੱਥੇ ਇੱਕ ਹਸਬੈਂਡ ਵਾਈਫ ਹੁੰਦੇ ਸੀ, ਤੇ ਪਹਿਲਾਂ ਉਹ ਸਬਜ਼ੀ ਦੀ ਰੇਹੜੀ ਲਾਉਂਦੇ ਹੁੰਦੇ ਸੀ ਤੇ ਬਾਅਦ ਵਿੱਚ ਉਹ ਟਿੱਕੀਆਂ ਦੀ ਰੇਹੜੀ ਲਾਉਂਦੇ ਸੀਗੇ, ਗੋਲ ਗੱਪੇ ਟਿੱਕੀਆਂ ਹੁੰਦੀਆਂ ਉੱਥੇ।
ਹੂੰ ਹਾਂ ਹਾਂ
ਤੇ ਵੀਰ ਕਹਿੰਦਾ ਮੇਰਾ ਵੀ ਹੋਰ ਕਿਤੇ ਉਹ ਨਹੀਂ ਖਾਣਾ ਕੁਛ ਵੀ, ਕਹਿੰਦਾ ਸਬਜ਼ੀ ਵੀ ਇਹਨਾਂ ਕੋਲ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਗੁਰਦੁਆਰੇ ਸਾਹਿਬ ਤੋਂ ਮੱਥਾ ਟੇਕ ਕੇ ਨਿਕਲਣਾ, ਤੇ ਕਹਿੰਦਾ ਇੱਥੋਂ ਹੀ ਖਾਣਾ ਜੋ ਵੀ ਖਾਣਾ, ਜਿੰਨੀ ਵਾਰ ਮਰਜ਼ੀ ਆਉਂਗੇ ਪਰ ਖਾਣਾ ਇੱਥੋਂ।
ਹੂੰ ਹੂੰ
ਕਹਿੰਦਾ ਆਪਣੇ ਭੈਣ ਭਰਾ ਨੂੰ ਸਪੋਰਟ ਕਰਨਾ ਚਾਹੀਦਾ, ਜੇ ਕੋਈ ਭੈਣ ਭਰਾ ਮਾਤੜ ਆ ਨਾ, ਜੇ ਆਪਾਂ ਅੱਜ ਕੁਛ ਖਾਣਾ ਕੋਈ ਪੈਸੇ ਵਟਾਉਣੇ, ਅਗਲੇ ਦਾ ਕੁਛ ਫਾਇਦਾ ਹੋ ਜੂ ਹਨਾ।
ਹਾਂ, ਉਹੀ ਗੱਲ ਕਰਦਾ ਵੀ ਆਪਾਂ ਕੱਲਾ ਮਿਹਣਾ ਇਹ ਨਾ ਦਈਏ ਵੀ ਆਪਣੇ ਕੰਮ ਨਹੀਂ ਕਰਦੇ, ਜਿੱਥੇ ਆਪਣੇ ਕੰਮ ਕਰ ਰਹੇ ਆ ਉਹਨਾਂ ਦੇ ਨਾਲ ਵੀ ਖੜੀਏ, ਸਪੋਰਟ ਵੀ ਕਰੀਏ ਉਹਨਾਂ ਦੀ।
ਵੀ ਵਧੀਆ ਸੋਹਣਾ ਸਮਾਨ ਹੁੰਦਾ ਸੀ ਉਹਨਾਂ ਦਾ, ਸਾਫ ਸੁਥਰੇ ਗਿਆ, ਮਤਲਬ ਹੱਕ ਬਣਦਾ ਆ ਆਪਣਾ।
ਹਾਂ
ਤੇ ਕਈ ਵਾਰ ਕਈ ਬਜ਼ੁਰਗ
ਹਾਂ, ਕਈ ਬਹੁਤ ਬਜ਼ੁਰਗ ਵਿਚਾਰੇ ਮਿਹਨਤ ਕਰਦੇ ਹੁੰਦੇ ਆ।
ਬਜ਼ੁਰਗ ਹਨਾ ਉਹ ਸਬਜ਼ੀ ਦੀ ਦੁਕਾਨ ਹੁੰਦੀ ਜਾਂ ਰੁਮਾਲ ਵਗੈਰਾ ਵੇਚਦੇ ਹੁੰਦੇ ਆ, ਕੋਈ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਹਨਾ, ਤੇ ਉੱਥੇ ਵੀ ਜ਼ਰੂਰ ਖੜੀਦਾ ਉਹ ਦੁਕਾਨ ਤੇ।
ਹੂੰ
ਤੇ ਤੇ ਖੋਖਾ ਖੋਖਾ ਜਿਹਾ ਕਹਿ ਸਕਦੇ ਤੇ ਬਜ਼ੁਰਗ ਉੱਥੇ ਚੁੰਨੀਆਂ ਹੁੰਦੀਆਂ ਸੀ, ਹਲਕੇ ਸੂਟ ਹੁੰਦੇ ਸੀ ਬਰੋਸ਼ੇ ਦੇ, ਜਿਹੜੀਆਂ ਬੀਬੀਆਂ ਨੇ ਹੰਡਾਏ, ਅਸੀਂ ਵੀ ਹੰਡਾਏ ਹੋਏ ਆ।
ਹੂੰ
ਮੰਮੀ ਹੁਣਾਂ ਨੇ ਕਹਿਣਾ ਵੀ ਮੈਂ ਇਸੇ ਬਾਬੇ ਤੋਂ ਸਮਾਨ ਲੈ ਕੇ ਜਾਣਾ ਆ, ਵੀ ਚੁੰਨੀਆਂ ਵੀ ਰੀਜ਼ਨੇਬਲ ਪ੍ਰਾਈਸ 'ਚ ਹੁੰਦੀਆਂ ਆ, ਮੁੱਲ ਤੋੜੀ ਦਾ ਨਹੀਂ ਸੀ ਕਿਉਂਕਿ ਉਹ ਬਜ਼ੁਰਗ ਨੇ ਖੱਟ ਕਮਾ ਕੇ ਆਪਦੇ ਘਰੇ ਲੈ ਕੇ ਜਾਣਾ ਹੁੰਦਾ ਸੀ।
ਉਹਨਾਂ ਦਾ ਅੱਗੇ ਰੇਟ ਉਨਾ ਕੁ ਹੁੰਦਾ ਆ।
ਤੇ ਸੂਟ ਵੀ ਸੋਹਣੇ ਹੁੰਦੇ ਸੀ ਜਿਹੜੇ ਘਰੇ ਪਾਉਣੇ ਹੁੰਦੇ, ਤੇ ਕਹਿਣਾ ਕਿਸੇ ਛੋਟੀ ਦੁਕਾਨ ਤੋਂ ਲੈ ਲਓ। ਇਹ ਮਤਲਬ ਨਹੀਂ ਹੁੰਦਾ ਵੀ ਉੱਥੇ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਉਹਨਾਂ ਕੋਲ ਦੁਕਾਨਾਂ ਖੋਲਣ ਦੀ ਹਿੰਮਤ ਨਹੀਂ ਹੁੰਦੀ ਤੇ ਛੋਟਾ ਮੋਟਾ ਖੋਖੇ ਦੇ ਉੱਤੇ ਸਮਾਨ ਅਗਲੇ ਰੱਖ ਲੈਂਦੇ, ਸ਼ਾਮ ਨੂੰ ਚੱਕ ਕੇ ਆਪਣੇ ਘਰੇ ਲੈ ਜਾਂਦੇ ਹਨਾ।
ਹਾਂ, ਉਹੀ ਗੱਲ ਕਰਦੇ ਵੀ
ਸਪੋਰਟ ਕਰਨੀ ਚਾਹੀਦੀ ਜਿੰਨੀ ਵੀ ਕਰ ਸਕਦੇ।
ਇਹ ਚੀਜ਼ ਦਾ ਹੱਲ ਮੇਨ ਇਹੀ ਆ। ਜੇ ਆਪਾਂ ਕਹਿ ਦਈਏ ਕਿ ਆਪਾਂ ਉਹਨਾਂ ਨੂੰ ਡਾਂਗ ਨਾਲ ਜੁੱਤੀਆਂ ਮਾਰ ਕੇ ਕੱਢ ਦਾਂਗੇ, ਇਹ ਚੀਜ਼ ਕਿਤੇ ਨਾ ਕਿਤੇ ਹਾਂ ਕੰਮ ਨਾ ਜਵਾਬ ਦਿਓ, ਆਪਾਂ ਲੜਾਂਗੇ ਹੋਰ ਵੱਧ ਨੁਕਸਾਨ ਹੋਊਗਾ, ਹਨਾ।
ਕੰਮ ਨਾਲ ਜਵਾਬ ਹੁੰਦਾ ਹਨਾ, ਆਪਾਂ ਲੜ ਨਹੀਂ ਸਕਦੇ ਕਿਸੇ ਨਾਲ।
ਆਪਣਾ ਫਰਜ਼ ਬਣਦਾ ਕਿ ਆਪਾਂ ਮਿਹਨਤ ਕਰੀਏ, ਕੰਮ ਕਰੀਏ, ਆਪਣਿਆਂ ਦੀ ਸਪੋਰਟ ਕਰੀਏ, ਸ਼ਰਮ ਕਰਨੀ ਛੱਡੀਏ। ਬਹੁਤ ਮੁੰਡਿਆਂ ਨੇ ਕੰਮ ਸ਼ੁਰੂ ਕੀਤੇ ਨੇ, ਇਹ ਕੀਤੇ ਨਹੀਂ ਹੈਗੇ। ਆਪਾਂ ਇਹੀ ਵੀਡੀਓ ਦੇਖਦੇ ਰਹਿੰਦੇ ਆ, ਕਿੰਨੇ ਮੁੰਡਿਆਂ ਨੇ ਗੱਡੀਆਂ ਦੇ ਵਿੱਚ ਫੂਡ ਦਾ ਕੰਮ ਸਟਾਰਟ ਕੀਤਾ ਹੈ ਜਾਂ ਹੋਰ ਵੀ ਕੰਮ ਕਿੰਨੇ ਕਰਦੇ ਆ। ਆਪਾਂ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰੀਏ, ਹੋਰ ਵੀ ਨਵੇਂ ਮੁੰਡੇ ਇਸ ਚੀਜ਼ ਵੱਲ ਦੇਖ ਕੇ ਉੱਠਣਗੇ।
ਇਹ 'ਚ ਸ਼ਰਮ ਨਾ ਮੰਨਿਆ ਕਰੋ ਵੀ ਅਸੀਂ ਛੋਟਾ ਕੰਮ ਹੈ ਜਾਂ ਵੱਡਾ ਕੰਮ ਹੈ। ਕੰਮ ਨੂੰ ਹਾਂ ਹੁਣ ਅਸੀਂ ਇੱਥੇ ਬਾਹਰ ਆ, ਅਸੀਂ ਕੀ ਕੁਛ ਨਹੀਂ ਕਰਦੇ।
ਕੰਮ ਦੀ ਕਦਰ ਕਰੋ, ਬਾਹਰ ਵੀ ਕਰਦੇ ਹੀ ਆ।
ਬਾਹਰਲੇ ਬੇਸ਼ੱਕ ਤੁਹਾਨੂੰ ਨਹੀਂ ਦੱਸਦੇ ਹੋਣਗੇ, ਪਰ ਅਸੀਂ ਦੱਸ ਦਿੰਦੇ ਇਸ ਤੱਕ ਬੰਦੇ ਆਪਣੇ ਸਾਰੇ ਜਿਹਨੂੰ ਆਪਾਂ ਘਟੀਆ ਕੰਮ ਗਿਣ ਲੈਂਦੇ ਉਹ ਵੀ ਕਰਦੇ ਆ, ਟੋਇਲਟਾਂ ਤੱਕ ਸਾਫ਼ ਕਰਦੇ ਆ। ਤੇ ਇੱਥੇ ਆਪਾਂ ਨੂੰ ਕਰਨ ਦੇ ਵਿੱਚ ਕੀ ਹਰਜ ਆ, ਹਨਾ?
ਬਾਕੀ ਕਿਸੇ ਨੂੰ ਜੱਜ ਨਾ ਕਰਿਆ ਕਰੋ ਵੀ ਹਾਏ ਫਲਾਨਾ ਚੰਗਾ ਨਹੀਂ, ਫਲਾਨਾ ਮਾੜਾ।
ਆਪਣੇ ਆਪਣੇ ਆਪਾਂ ਆਪਾਂ ਦੇਖਦੇ ਕੰਮ ਛੋਟਾ ਵੱਡਾ, ਆਪਾਂ ਕੰਮ ਛੋਟਾ ਵੱਡਾ ਦੇਖ ਲੈਂਦੇ, ਆਹ ਕੰਮ ਵੱਡਾ ਆ, ਆਹ ਕੰਮ ਛੋਟਾ। ਇਹ ਚੀਜ਼ ਆਪਣੇ ਦਿਲ 'ਚ ਜਦੋਂ ਕੱਢਤੀ ਨਾ ਆਪਾਂ ਦਿਮਾਗ 'ਚੋਂ, ਆਪਾਂ ਫੇਰ ਕਾਮਯਾਬ ਹੀ ਆ। ਬਸ ਇਹੀ ਗੱਲ ਕਰਨੀ ਸੀਗੀ।
ਸੋਚ ਬਦਲਣ ਦੀ ਲੋੜ ਆ, ਚੀਜ਼ਾਂ ਨੂੰ ਚੀਜ਼ਾਂ ਨੂੰ ਬਦਲਣ ਦੀ ਲੋੜ ਨਹੀਂ, ਸੋਚ ਨੂੰ ਬਦਲਣ ਦੀ ਲੋੜ।
ਆਪਾਂ ਆਪਣੀ ਸੋਚ ਬਦਲੀਏ, ਆਪੇ ਸਾਰਾ ਕੁਝ ਬਦਲ ਜਾਣਾ। ਹੂੰ
ਜਿੱਦਣ ਸੋਚ ਬਦਲ ਗਈ, ਚੀਜ਼ਾਂ ਤੁਹਾਨੂੰ ਆਪਣੇ ਆਪ ਚੰਗੀਆਂ ਲੱਗਣ ਲੱਗ ਜਾਣੀਆਂ।
ਹਾਂ,
ਠੀਕ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ।
ਤੇ ਸ਼ੇਅਰ ਕਰਿਓ ਵੱਧ ਤੋਂ ਵੱਧ।
ਤੇ ਇੱਕ ਵੀਰ ਦਾ ਕਮੈਂਟ ਸੀਗਾ ਇੱਕ ਵੀਡੀਓ ਦੇ ਵਿੱਚ ਵੀ ਉਹਨਾਂ ਦਾ ਹਮੇਸ਼ਾ ਹੀ ਕਮੈਂਟ ਹੁੰਦਾ ਕਿ ਉਹਨਾਂ ਦੇ ਡੈਥ ਹੋ ਗਈ ਸੀਗੀ ਘਰੇ, ਮਾਤਾ ਮੁੱਕ ਗਈ ਸੀ ਵੀਰ ਦੀ, ਤੇ ਦੁੱਖ ਹੋਇਆ, ਪਰ ਕਹਿੰਦੇ ਹੁੰਦੇ ਵੀ ਬੰਦਾ ਕੁਝ ਨਹੀਂ ਕਰ ਸਕਦਾ ਇਸ ਮੂਮੈਂਟ ਤੇ ਆ ਕੇ।
ਹਾਂ ਹਾਂ।
ਜਦੋਂ ਜਿਹੜੇ ਜੀ ਨੂੰ ਰੱਬ ਨੇ ਲਿਜਾਣਾ ਆ, ਜਦੋਂ ਕਹਿੰਦੇ ਹੁੰਦੇ ਉਹਦਾ ਸਮਾਂ ਪੂਰਾ ਹੋ ਗਿਆ, ਉਹ ਸਵਾਸ ਛੱਡਣੇ ਹੀ ਪੈਂਦੇ ਆ ਹਨਾ, ਤੇ ਤਕੜੇ ਹੋਣ ਦੀ ਲੋੜ ਹੁੰਦੀ ਆ। ਮਾਪੇ ਤੇ ਨਹੀਂ ਲੱਭਦੇ ਹੁੰਦੇ ਨਾ, ਸਾਰੀ ਜ਼ਿੰਦਗੀ ਨਾਲ ਹੀ ਕਹਿੰਦੇ ਹੁੰਦੇ ਆ ਹੰਡਦੇ ਹੁੰਦੇ ਆ। ਚਲੋ ਪਰਮਾਤਮਾ ਹਰੇਕ ਦੇ ਮਾਪਿਆਂ ਨੂੰ ਲੰਬੀ ਉਮਰ ਬਖਸ਼ੇ ਤੇ ਖੁਸ਼ ਰਹੋ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ।